ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ H one B ਵੀਜ਼ਾ ਦਾ ਚਾਰਜ ਵਧਾ ਕੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ, ਪਰ ਇਸ ਦੇ ਨਾਲ ਜੁੜੇ ਨਿਯਮਾਂ ਦੇ ਵਿੱਚ ਬਦਲਾਵਾਂ ਦੀ ਖਬਰ ਵੀ ਸਾਹਮਣੇ ਆ ਰਹੀ ਹੈ। ਬਲੂਮਬਰਗ ਦੀ ਇੱਕ ਰਿਪੋਰਟ ਦੇ ਮੁਤਾਬਕ ਟਰੰਪ ਪ੍ਰਸ਼ਾਸਨ ਨੇ H one B ਵੀਜ਼ਾ ਦੇ ਸ਼ੁਲਕ ਦੇ ਵਿੱਚ ਡਾਕਟਰਾਂ ਨੂੰ ਛੋਟ ਹੁਣ ਦੇ ਸਕਦਾ ਹੈ। ਇਸ ਸਮੇਂ ਇਸ ਦਾ ਚਾਰਜ ਇੱਕ ਲੱਖ ਡਾਲਰ ਕੀਤਾ ਗਿਆ ਹੈ, ਪਰ ਡਾਕਟਰਾਂ ਨੂੰ ਰਾਹਤ ਮਿਲ ਸਕਦੀ ਹੈ। ਤੇ ਟਰੰਪ ਨੇ ਉੱਨੀ ਸਤੰਬਰ ਨੂੰ ਇੱਕ ਨਵੇਂ ਕਾਨੂੰਨ ਤੇ ਦਸਤਖਤ ਕੀਤੇ, ਜਿਸ ਦਾ ਬਾਅਦ ਹੁਣ ਸਾਹਮਣੇ ਇਹ ਖਬਰ ਆਈ ਹੈ। ਤੇ ਟਰੰਪ ਦੀ ਘੋਸ਼ਣਾ ਤੋਂ ਬਾਅਦ ਭਾਰਤ ਦੇ I T sector ਦੇ ਵਿੱਚ ਵੀ ਕਾਫੀ ਜ਼ਿਆਦਾ ਹੜਕੰਪ ਮਚਿਆ ਹੋਇਆ ਹੈ, ਕਿਉਂਕਿ ਭਾਰਤ H one B ਵੀਜ਼ਾ ਵਰਤਣ ਵਾਲਾ ਸਭ ਤੋਂ ਵੱਡਾ ਦੇਸ਼ ਹੈ।
ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਹਾਲ ਹੀ ਦੇ ਵਿੱਚ ਨਵੇਂ H one B ਵੀਜ਼ਾ ਬਿਨੈਕਾਰਾਂ ਦੇ ਲਈ ਇੱਕ ਲੱਖ ਡਾਲਰ ਦੀ ਵਾਧੂ ਫੀਸ ਲਾਜ਼ਮੀ ਕੀਤੀ ਸੀ, ਜਿਹਦੇ ਨਾਲ ਟੈਕਨੋਲੋਜੀ ਅਤੇ ਹੋਰ ਖੇਤਰਾਂ ਦੇ ਵਿੱਚ ਹਲਚਲ ਮਚਿਆ ਹੋਇਆ ਹੈ। ਪਰ ਹੁਣ ਇੱਕ ਨਵੀਂ ਖਬਰ ਇਹ ਸਾਹਮਣੇ ਆ ਰਹੀ ਹੈ ਕਿ ਟਰੰਪ ਪ੍ਰਸ਼ਾਸਨ ਇਸ ਫੀਸ ਤੋਂ ਡਾਕਟਰਾਂ ਨੂੰ ਛੋਟ ਦੇਣ ਤੇ ਵਿਚਾਰ ਕਰ ਰਿਹਾ ਹੈ। ਵਾਈਟ ਹਾਊਸ ਦੇ ਬੁਲਾਰੇ ਟੇਲਰ ਰੋਜਰਸ ਨੇ ਇਸ ਗੱਲ ਦਾ ਸੰਕੇਤ ਦਿੱਤਾ ਹੈ ਕਿ ਅਮਰੀਕਾ ਵਿੱਚ ਖਾਸ ਕਰਕੇ ਪੇਂਡੂ ਖੇਤਰਾਂ ਵਿੱਚ ਡਾਕਟਰਾਂ ਦੀ ਘਾਟ ਨੂੰ ਦੇਖਦੇ ਹੋਏ ਇਹ ਫੈਸਲਾ ਲਿਆ ਜਾ ਸਕਦਾ ਹੈ। ਸਰਕਾਰ ਨੂੰ ਅਹਿਸਾਸ ਹੋਇਆ ਹੈ ਕਿ ਜੇਕਰ ਡਾਕਟਰਾਂ ਉੱਤੇ ਇੰਨੀ ਵੱਡੀ ਫੀਸ ਦਾ ਬੋਝ ਪਾਇਆ ਜਾਂਦਾ ਹੈ ਤਾਂ ਅਮਰੀਕਾ ਦੇ ਵਿੱਚ ਡਾਕਟਰਾਂ ਦੀ ਸਪਲਾਈ ਪ੍ਰਭਾਵਿਤ ਹੋ ਸਕਦੀ ਹੈ। ਅਮਰੀਕਨ ਮੈਡੀਕਲ ਐਸੋਸੀਏਸ਼ਨ ਦੇ ਪ੍ਰਧਾਨ ਬੋਬੀ ਮੁਕਮਾਲਾ ਨੇ ਡਾਕਟਰਾਂ ਨੂੰ ਇਸ ਨਵੀਂ ਫੀਸ ਤੋਂ ਛੋਟ ਦੇਣ ਦੀ ਮੰਗ ਕੀਤੀ ਹੈ ਤੇ ਰਿਪੋਰਟਾਂ ਮੁਤਾਬਕ ਮੇਯੋ ਕੋਲ ਤਿੰਨ ਸੌ ਤੋਂ ਵੱਧ ਮਨਜ਼ੂਰਸ਼ੁਦਾ ਵੀਜ਼ਾ ਨੇ। ਇਸ ਨੂੰ ਧਿਆਨ ਦੇ ਵਿੱਚ ਰੱਖਦਿਆਂ ਭਾਰਤੀ ਡਾਕਟਰਾਂ ਨੂੰ ਵੀਜ਼ਾ ਸ਼ੁਲਕ ਦੇ ਵਿੱਚ ਛੋਟ ਮਿਲ ਸਕਦੀ ਹੈ। ਅਮਰੀਕਨ ਮੈਡੀਕਲ ਐਸੋਸੀਏਸ਼ਨ ਨੇ ਚੇਤਾਵਨੀ ਦਿੱਤੀ ਸੀ ਕਿ ਵੀਜ਼ਾ ਉੱਤੇ ਲੱਗਣ ਵਾਲਾ ਭਾਰੀ ਸ਼ੁਲਕ ਡਾਕਟਰ ਦੀ ਘਾਟ ਨੂੰ ਵਧਾ ਦੇਵੇਗਾ। ਕਈ ਅਮਰੀਕੀ ਹੈਲਥ ਸਿਸਟਮ ਅਤੇ ਮੈਡੀਕਲ ਰੈਜ਼ੀਡੈਂਟਸ ਨੂੰ ਲਿਆਂਦੇ ਜਾਣ ਦੇ ਲਈ ਐਚ ਵਨ ਬੀ ਵੀਜ਼ਾ ਉੱਤੇ ਨਿਰਭਰਤਾ ਜ਼ਿਆਦਾ ਹੈ ਤੇ ਵਾਈਟ ਹਾਊਸ ਦੇ ਪ੍ਰਵਕਤਾ ਟੇਲਰ ਰੋਜਰਸ ਨੇ ਕਿਹਾ ਕਿ ਕਾਨੂੰਨ ਸੰਭਾਵਿਤ ਛੋਟਾਂ ਦੀ ਆਗਿਆ ਦਿੰਦਾ ਹੈ। ਇਹਦੇ ਵਿੱਚ ਮੈਡੀਕਲ ਸਟਾਫ ਅਤੇ ਡਾਕਟਰ ਸ਼ਾਮਲ ਹੋ ਸਕਦੇ ਨੇ। ਜੇ ਵੀਜ਼ਾ ਦਾ ਸ਼ੁਲਕ ਘੱਟ ਨਹੀਂ ਕੀਤਾ ਗਿਆ ਤਾਂ ਅਮਰੀਕਾ ਦੇ ਵਿੱਚ ਮੈਡੀਕਲ ਸਟਾਫ ਦੀ ਘਾਟ ਵੱਧ ਸਕਦੀ ਹੈ। ਟਰੰਪ ਪ੍ਰਸ਼ਾਸਨ ਨੇ ਐਚ ਵਨ ਬੀ ਵੀਜ਼ਾ ਬਾਰੇ ਦੱਸਿਆ ਕਿ ਇੱਕੀ ਸਤੰਬਰ ਜਾਂ ਫਿਰ ਇਸ ਤੋਂ ਬਾਅਦ ਦਰਜ ਕੀਤੇ ਨਵੇਂ ਅਰਜ਼ੀਆਂ ਉੱਤੇ ਇੱਕ ਲੱਖ ਡਾਲਰ ਦਾ ਚਾਰਜ ਲੱਗੇਗਾ। ਇਹ ਸਿਰਫ ਇੱਕ ਵਾਰ ਦਾ ਭੁਗਤਾਨ ਹੈ, ਇਸ ਨੂੰ ਸਾਲਾਨਾ ਫੀਸ ਨਾ ਸਮਝਿਆ ਜਾਵੇ। ਦੱਸਣਯੋਗ ਹੈ ਕਿ ਭਾਰਤ ਅਤੇ ਅਮਰੀਕਾ ਦੇ ਵਿੱਚ ਟੈਰਿਫ ਨੂੰ ਲੈ ਕੇ ਤਣਾਅ ਸੀਗਾ, ਪਰ ਹੁਣ ਵੀਜ਼ਾ ਉੱਤੇ ਵੀ ਗਤੀਵਿਧੀ ਵੱਧ ਗਈ ਹੈ। ਹਾਲਾਂਕਿ ਜਲਦ ਹੀ ਇਹਨਾਂ ਮਾਮਲਿਆਂ ਦਾ ਹੱਲ ਨਿਕਲ ਸਕਦਾ ਹੈ। ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਹਾਲ ਹੀ ਦੇ ਵਿੱਚ ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਓ ਦੇ ਨਾਲ ਮੁਲਾਕਾਤ ਵੀ ਕੀਤੀ ਹੈ। ਇੱਕ ਵਾਰ ਫਿਰ ਦੱਸ ਦਈਏ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ H one B ਵੀਜ਼ਾ ਦਾ ਚਾਰਜ ਵਧਾ ਕੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ, ਪਰ ਇਸ ਦੇ ਨਾਲ ਜੁੜੇ ਨਿਯਮਾਂ ਦੇ ਵਿੱਚ ਬਦਲਾਵਾਂ ਦੀ ਖਬਰ ਵੀ ਸਾਹਮਣੇ ਆ ਰਹੀ ਹੈ। ਬਲੂਮਬਰਗ ਦੀ ਇੱਕ ਰਿਪੋਰਟ ਦੇ ਮੁਤਾਬਕ ਟਰੰਪ ਪ੍ਰਸ਼ਾਸਨ ਨੇ H one B ਵੀਜ਼ਾ ਦੇ ਸ਼ੁਲਕ ਦੇ ਵਿੱਚ ਡਾਕਟਰਾਂ ਨੂੰ ਛੋਟ ਹੁਣ ਦੇ ਸਕਦਾ ਹੈ। ਇਸ ਸਮੇਂ ਇਸ ਦਾ ਚਾਰਜ ਇੱਕ ਲੱਖ ਡਾਲਰ ਕੀਤਾ ਗਿਆ ਹੈ, ਪਰ ਡਾਕਟਰਾਂ ਨੂੰ ਰਾਹਤ ਮਿਲ ਸਕਦੀ ਹੈ। ਤੇ ਟਰੰਪ ਨੇ ਉੱਨੀ ਸਤੰਬਰ ਨੂੰ ਇੱਕ ਨਵੇਂ ਕਾਨੂੰਨ ਤੇ ਦਸਤਖਤ ਕੀਤੇ, ਜਿਸ ਦਾ ਬਾਅਦ ਹੁਣ ਸਾਹਮਣੇ ਇਹ ਖਬਰ ਆਈ ਹੈ ਤੇ ਟਰੰਪ ਦੀ ਘੋਸ਼ਣਾ ਤੋਂ ਬਾਅਦ ਭਾਰਤ ਦੇ I T sector ਦੇ ਵਿੱਚ ਵੀ ਕਾਫੀ ਜ਼ਿਆਦਾ ਹੜਕੰਪ ਮਚਿਆ ਹੋਇਆ ਹੈ, ਕਿਉਂਕਿ ਭਾਰਤ H one B ਵੀਜ਼ਾ ਵਰਤਣ ਵਾਲਾ ਸਭ ਤੋਂ ਵੱਡਾ ਦੇਸ਼ ਹੈ।
ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਹਾਲ ਹੀ ਦੇ ਵਿੱਚ ਨਵੇਂ H one B ਵੀਜ਼ਾ ਬਿਨੈਕਾਰਾਂ ਦੇ ਲਈ ਇੱਕ ਲੱਖ ਡਾਲਰ ਦੀ ਵਾਧੂ ਫੀਸ ਲਾਜ਼ਮੀ ਕੀਤੀ ਸੀ, ਜਿਹਦੇ ਨਾਲ ਟੈਕਨੋਲੋਜੀ ਅਤੇ ਹੋਰ ਖੇਤਰਾਂ ਦੇ ਵਿੱਚ ਹਲਚਲ ਮਚਿਆ ਹੋਇਆ ਹੈ। ਪਰ ਹੁਣ ਇੱਕ ਨਵੀਂ ਖਬਰ ਇਹ ਸਾਹਮਣੇ ਆ ਰਹੀ ਹੈ ਕਿ ਟਰੰਪ ਪ੍ਰਸ਼ਾਸਨ ਇਸ ਫੀਸ ਤੋਂ ਡਾਕਟਰਾਂ ਨੂੰ ਛੋਟ ਦੇਣ ਤੇ ਵਿਚਾਰ ਕਰ ਰਿਹਾ ਹੈ। ਵਾਈਟ ਹਾਊਸ ਦੇ ਬੁਲਾਰੇ ਟੇਲਰ ਰੋਜਰਸ ਨੇ ਇਸ ਗੱਲ ਦਾ ਸੰਕੇਤ ਦਿੱਤਾ ਹੈ ਕਿ ਅਮਰੀਕਾ ਵਿੱਚ ਖਾਸ ਕਰਕੇ ਪੇਂਡੂ ਖੇਤਰਾਂ ਵਿੱਚ ਡਾਕਟਰਾਂ ਦੀ ਘਾਟ ਨੂੰ ਦੇਖਦੇ ਹੋਏ ਇਹ ਫੈਸਲਾ ਲਿਆ ਜਾ ਸਕਦਾ ਹੈ। ਸਰਕਾਰ ਨੂੰ ਅਹਿਸਾਸ ਹੋਇਆ ਹੈ ਕਿ ਜੇਕਰ ਡਾਕਟਰਾਂ ਉੱਤੇ ਇੰਨੀ ਵੱਡੀ ਫੀਸ ਦਾ ਬੋਝ ਪਾਇਆ ਜਾਂਦਾ ਹੈ ਤਾਂ ਅਮਰੀਕਾ ਦੇ ਵਿੱਚ ਡਾਕਟਰਾਂ ਦੀ ਸਪਲਾਈ ਪ੍ਰਭਾਵਿਤ ਹੋ ਸਕਦੀ ਹੈ। ਅਮਰੀਕਨ ਮੈਡੀਕਲ ਐਸੋਸੀਏਸ਼ਨ ਦੇ ਪ੍ਰਧਾਨ ਬੋਬੀ ਮੁਕਮਾਲਾ ਨੇ ਡਾਕਟਰਾਂ ਨੂੰ ਇਸ ਨਵੀਂ ਫੀਸ ਤੋਂ ਛੋਟ ਦੇਣ ਦੀ ਮੰਗ ਕੀਤੀ ਹੈ ਤੇ ਰਿਪੋਰਟਾਂ ਮੁਤਾਬਕ ਮੇਯੋ ਕੋਲ ਤਿੰਨ ਸੌ ਤੋਂ ਵੱਧ ਮਨਜ਼ੂਰਸ਼ੁਦਾ ਵੀਜ਼ਾ ਨੇ। ਇਸ ਨੂੰ ਧਿਆਨ ਦੇ ਵਿੱਚ ਰੱਖਦਿਆਂ ਭਾਰਤੀ ਡਾਕਟਰਾਂ ਨੂੰ ਵੀਜ਼ਾ ਸ਼ੁਲਕ ਦੇ ਵਿੱਚ ਛੋਟ ਮਿਲ ਸਕਦੀ ਹੈ। ਅਮਰੀਕਨ ਮੈਡੀਕਲ ਐਸੋਸੀਏਸ਼ਨ ਨੇ ਚੇਤਾਵਨੀ ਦਿੱਤੀ ਸੀ ਕਿ ਵੀਜ਼ਾ ਉੱਤੇ ਲੱਗਣ ਵਾਲਾ ਭਾਰੀ ਸ਼ੁਲਕ ਡਾਕਟਰ ਦੀ ਘਾਟ ਨੂੰ ਵਧਾ ਦੇਵੇਗਾ। ਕਈ ਅਮਰੀਕੀ ਹੈਲਥ ਸਿਸਟਮ ਅਤੇ ਮੈਡੀਕਲ ਰੈਜ਼ੀਡੈਂਟਸ ਨੂੰ ਲਿਆਂਦੇ ਜਾਣ ਦੇ ਲਈ H one B ਵੀਜ਼ਾ ਉੱਤੇ ਨਿਰਭਰਤਾ ਜ਼ਿਆਦਾ ਹੈ ਤੇ ਵਾਈਟ ਹਾਊਸ ਦੇ ਪ੍ਰਵਕਤਾ ਟੇਲਰ ਰੋਜਰਸ ਨੇ ਕਿਹਾ ਕਿ ਕਾਨੂੰਨ ਸੰਭਾਵਿਤ ਛੋਟਾਂ ਦੀ ਆਗਿਆ ਦਿੰਦਾ ਹੈ। ਇਹਦੇ ਵਿੱਚ ਮੈਡੀਕਲ ਸਟਾਫ ਅਤੇ ਡਾਕਟਰ ਸ਼ਾਮਲ ਹੋ ਸਕਦੇ ਨੇ। ਜੇ ਵੀਜ਼ਾ ਦਾ ਸ਼ੁਲਕ ਘੱਟ ਨਹੀਂ ਕੀਤਾ ਗਿਆ ਤਾਂ ਅਮਰੀਕਾ ਦੇ ਵਿੱਚ ਮੈਡੀਕਲ ਸਟਾਫ ਦੀ ਘਾਟ ਵੱਧ ਸਕਦੀ ਹੈ। ਟਰੰਪ ਪ੍ਰਸ਼ਾਸਨ ਨੇ H one B ਵੀਜ਼ਾ ਬਾਰੇ ਦੱਸਿਆ ਕਿ ਇੱਕੀ ਸਤੰਬਰ ਜਾਂ ਫਿਰ ਇਸ ਤੋਂ ਬਾਅਦ ਦਰਜ ਕੀਤੇ ਨਵੇਂ ਅਰਜ਼ੀਆਂ ਉੱਤੇ ਇੱਕ ਲੱਖ ਡਾਲਰ ਦਾ ਚਾਰਜ ਲੱਗੇਗਾ। ਇਹ ਸਿਰਫ ਇੱਕ ਵਾਰ ਦਾ ਭੁਗਤਾਨ ਹੈ, ਇਸ ਨੂੰ ਸਾਲਾਨਾ ਫੀਸ ਨਾ ਸਮਝਿਆ ਜਾਵੇ। ਦੱਸਣਯੋਗ ਹੈ ਕਿ ਭਾਰਤ ਅਤੇ ਅਮਰੀਕਾ ਦੇ ਵਿੱਚ ਟੈਰਿਫ ਨੂੰ ਲੈ ਕੇ ਤਣਾਅ ਸੀਗਾ, ਪਰ ਹੁਣ ਵੀਜ਼ਾ ਉੱਤੇ ਵੀ ਗਤੀਵਿਧੀ ਵੱਧ ਗਈ ਹੈ। ਹਾਲਾਂਕਿ ਜਲਦ ਹੀ ਇਹਨਾਂ ਮਾਮਲਿਆਂ ਦਾ ਹੱਲ ਨਿਕਲ ਸਕਦਾ ਹੈ। ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਹਾਲ ਹੀ ਦੇ ਵਿੱਚ ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਓ ਦੇ ਨਾਲ ਮੁਲਾਕਾਤ ਵੀ ਕੀਤੀ ਹੈ। ਇੱਕ ਵਾਰ ਫਿਰ ਦੱਸ ਦਈਏ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ H one B ਵੀਜ਼ਾ ਦਾ ਚਾਰਜ ਵਧਾ ਕੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ, ਪਰ ਇਸ ਦੇ ਨਾਲ ਜੁੜੇ ਨਿਯਮਾਂ ਦੇ ਵਿੱਚ ਬਦਲਾਵਾਂ ਦੀ ਖਬਰ ਵੀ ਸਾਹਮਣੇ ਆ ਰਹੀ ਹੈ। ਬਲੂਮਬਰਗ ਦੀ ਇੱਕ ਰਿਪੋਰਟ ਦੇ ਮੁਤਾਬਕ ਟਰੰਪ ਪ੍ਰਸ਼ਾਸਨ ਨੇ H one B ਵੀਜ਼ਾ ਦੇ ਸ਼ੁਲਕ ਦੇ ਵਿੱਚ ਡਾਕਟਰਾਂ ਨੂੰ ਛੋਟ ਹੁਣ ਦੇ ਸਕਦਾ ਹੈ। ਇਸ ਸਮੇਂ ਇਸ ਦਾ ਚਾਰਜ ਇੱਕ ਲੱਖ ਡਾਲਰ ਕੀਤਾ ਗਿਆ ਹੈ, ਪਰ ਡਾਕਟਰਾਂ ਨੂੰ ਰਾਹਤ ਮਿਲ ਸਕਦੀ ਹੈ ਤੇ ਟਰੰਪ ਨੇ ਉੱਨੀ ਸਤੰਬਰ ਨੂੰ ਇੱਕ ਨਵੇਂ ਕਾਨੂੰਨ ਤੇ ਦਸਤਖਤ ਕੀਤੇ, ਜਿਸ ਦਾ ਬਾਅਦ ਹੁਣ ਸਾਹਮਣੇ ਇਹ ਖਬਰ ਆਈ ਹੈ ਤੇ ਟਰੰਪ ਦੀ ਘੋਸ਼ਣਾ ਤੋਂ ਬਾਅਦ ਭਾਰਤ ਦੇ I T sector ਦੇ ਵਿੱਚ ਵੀ ਕਾਫੀ ਜ਼ਿਆਦਾ ਹੜਕੰਪ ਮਚਿਆ ਹੋਇਆ ਹੈ, ਕਿਉਂਕਿ ਭਾਰਤ H one B ਵੀਜ਼ਾ ਵਰਤਣ ਵਾਲਾ ਸਭ ਤੋਂ ਵੱਡਾ ਦੇਸ਼ ਹੈ।
ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਹਾਲ ਹੀ ਦੇ ਵਿੱਚ ਨਵੇਂ H one B ਵੀਜ਼ਾ ਬਿਨੈਕਾਰਾਂ ਦੇ ਲਈ ਇੱਕ ਲੱਖ ਡਾਲਰ ਦੀ ਵਾਧੂ ਫੀਸ ਲਾਜ਼ਮੀ ਕੀਤੀ ਸੀ, ਜਿਹਦੇ ਨਾਲ ਟੈਕਨੋਲੋਜੀ ਅਤੇ ਹੋਰ ਖੇਤਰਾਂ ਦੇ ਵਿੱਚ ਹਲਚਲ ਮਚਿਆ ਹੋਇਆ ਹੈ। ਪਰ ਹੁਣ ਇੱਕ ਨਵੀਂ ਖਬਰ ਇਹ ਸਾਹਮਣੇ ਆ ਰਹੀ ਹੈ ਕਿ ਟਰੰਪ ਪ੍ਰਸ਼ਾਸਨ ਇਸ ਫੀਸ ਤੋਂ ਡਾਕਟਰਾਂ ਨੂੰ ਛੋਟ ਦੇਣ ਤੇ ਵਿਚਾਰ ਕਰ ਰਿਹਾ ਹੈ। ਵਾਈਟ ਹਾਊਸ ਦੇ ਬੁਲਾਰੇ ਟੇਲਰ ਰੋਜਰਸ ਨੇ ਇਸ ਗੱਲ ਦਾ ਸੰਕੇਤ ਦਿੱਤਾ ਹੈ ਕਿ ਅਮਰੀਕਾ ਵਿੱਚ ਖਾਸ ਕਰਕੇ ਪੇਂਡੂ ਖੇਤਰਾਂ ਵਿੱਚ ਡਾਕਟਰਾਂ ਦੀ ਘਾਟ ਨੂੰ ਦੇਖਦੇ ਹੋਏ ਇਹ ਫੈਸਲਾ ਲਿਆ ਜਾ ਸਕਦਾ ਹੈ।
ਸਰਕਾਰ ਨੂੰ ਅਹਿਸਾਸ ਹੋਇਆ ਕਿ ਜੇਕਰ ਡਾਕਟਰਾਂ ਉੱਤੇ ਇੰਨੀ ਵੱਡੀ ਫੀਸ ਦਾ ਬੋਝ ਪਾਇਆ ਜਾਂਦਾ ਹੈ ਤਾਂ ਅਮਰੀਕਾ ਦੇ ਵਿੱਚ ਡਾਕਟਰਾਂ ਦੀ ਸਪਲਾਈ ਪ੍ਰਭਾਵਿਤ ਹੋ ਸਕਦੀ ਹੈ। ਅਮਰੀਕਨ ਮੈਡੀਕਲ ਐਸੋਸੀਏਸ਼ਨ ਦੇ ਪ੍ਰਧਾਨ ਬੋਬੀ ਮੁਕਮਾਲਾ ਨੇ ਡਾਕਟਰਾਂ ਨੂੰ ਇਸ ਨਵੀਂ ਫੀਸ ਤੋਂ ਛੋਟ ਦੇਣ ਦੀ ਮੰਗ ਕੀਤੀ ਹੈ ਤੇ ਰਿਪੋਰਟਾਂ ਮੁਤਾਬਕ ਮੇਯੋ ਕੋਲ ਤਿੰਨ ਸੌ ਤੋਂ ਵੱਧ ਮਨਜ਼ੂਰਸ਼ੁਦਾ ਵੀਜ਼ਾ ਨੇ। ਇਸ ਨੂੰ ਧਿਆਨ ਦੇ ਵਿੱਚ ਰੱਖਦਿਆਂ ਭਾਰਤੀ ਡਾਕਟਰਾਂ ਨੂੰ ਵੀਜ਼ਾ ਸ਼ੁਲਕ ਦੇ ਵਿੱਚ ਛੋਟ ਮਿਲ ਸਕਦੀ ਹੈ। ਅਮਰੀਕਨ ਮੈਡੀਕਲ ਐਸੋਸੀਏਸ਼ਨ ਨੇ ਚੇਤਾਵਨੀ ਦਿੱਤੀ ਸੀ ਕਿ ਵੀਜ਼ਾ ਉੱਤੇ ਲੱਗਣ ਵਾਲਾ ਭਾਰੀ ਸ਼ੁਲਕ ਡਾਕਟਰ ਦੀ ਘਾਟ ਨੂੰ ਵਧਾ ਦੇਵੇਗਾ। ਕਈ ਅਮਰੀਕੀ ਹੈਲਥ ਸਿਸਟਮ ਅਤੇ ਮੈਡੀਕਲ ਰੈਜ਼ੀਡੈਂਟਸ ਨੂੰ ਲਿਆਂਦੇ ਜਾਣ ਦੇ ਲਈ ਐਚ ਵਨ ਬੀ ਵੀਜ਼ਾ ਉੱਤੇ ਨਿਰਭਰਤਾ ਜ਼ਿਆਦਾ ਹੈ ਤੇ ਵਾਈਟ ਹਾਊਸ ਦੇ ਪ੍ਰਵਕਤਾ ਟੇਲਰ ਰੋਜਰਸ ਨੇ ਕਿਹਾ ਕਿ ਕਾਨੂੰਨ ਸੰਭਾਵਿਤ ਛੋਟਾਂ ਦੀ ਆਗਿਆ ਦਿੰਦਾ ਹੈ। ਇਹਦੇ ਵਿੱਚ ਮੈਡੀਕਲ ਸਟਾਫ ਅਤੇ ਡਾਕਟਰ ਸ਼ਾਮਲ ਹੋ ਸਕਦੇ ਨੇ। ਜੇ ਵੀਜ਼ਾ ਦਾ ਸ਼ੁਲਕ ਘੱਟ ਨਹੀਂ ਕੀਤਾ ਗਿਆ ਤਾਂ ਅਮਰੀਕਾ ਦੇ ਵਿੱਚ ਮੈਡੀਕਲ ਸਟਾਫ ਦੀ ਘਾਟ ਵੱਧ ਸਕਦੀ ਹੈ। ਟਰੰਪ ਪ੍ਰਸ਼ਾਸਨ ਨੇ ਐਚ ਵਨ ਬੀ ਵੀਜ਼ਾ ਬਾਰੇ ਦੱਸਿਆ ਕਿ ਇੱਕੀ ਸਤੰਬਰ ਜਾਂ ਫਿਰ ਇਸ ਤੋਂ ਬਾਅਦ ਦਰਜ ਕੀਤੇ ਨਵੇਂ ਅਰਜ਼ੀਆਂ ਉੱਤੇ ਇੱਕ ਲੱਖ ਡਾਲਰ ਦਾ ਚਾਰਜ ਲੱਗੇਗਾ। ਇਹ ਸਿਰਫ ਇੱਕ ਵਾਰ ਦਾ ਭੁਗਤਾਨ ਹੈ, ਇਸ ਨੂੰ ਸਾਲਾਨਾ ਫੀਸ ਨਾ ਸਮਝਿਆ ਜਾਵੇ। ਦੱਸਣਯੋਗ ਹੈ ਕਿ ਭਾਰਤ ਅਤੇ ਅਮਰੀਕਾ ਦੇ ਵਿੱਚ ਟੈਰਿਫ ਨੂੰ ਲੈ ਕੇ ਤਣਾਅ ਸੀਗਾ, ਪਰ ਹੁਣ ਵੀਜ਼ਾ ਉੱਤੇ ਵੀ ਗਤੀਵਿਧੀ ਵੱਧ ਗਈ ਹੈ। ਹਾਲਾਂਕਿ ਜਲਦ ਹੀ ਇਹਨਾਂ ਮਾਮਲਿਆਂ ਦਾ ਹੱਲ ਨਿਕਲ ਸਕਦਾ ਹੈ। ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਹਾਲ ਹੀ ਦੇ ਵਿੱਚ ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਓ ਦੇ ਨਾਲ ਮੁਲਾਕਾਤ ਵੀ ਕੀਤੀ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ H one B ਵੀਜ਼ਾ ਦਾ ਚਾਰਜ ਵਧਾ ਕੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ, ਪਰ ਇਸ ਦੇ ਨਾਲ ਜੁੜੇ ਨਿਯਮਾਂ ਦੇ ਵਿੱਚ ਬਦਲਾਵਾਂ ਦੀ ਖਬਰ ਵੀ ਸਾਹਮਣੇ ਆ ਰਹੀ ਹੈ। ਬਲੂਮਬਰਗ ਦੀ ਇੱਕ ਰਿਪੋਰਟ ਦੇ ਮੁਤਾਬਕ ਟਰੰਪ ਪ੍ਰਸ਼ਾਸਨ ਨੇ H one B ਵੀਜ਼ਾ ਦੇ ਸ਼ੁਲਕ ਦੇ ਵਿੱਚ ਡਾਕਟਰਾਂ ਨੂੰ ਛੋਟ ਹੁਣ ਦੇ ਸਕਦਾ ਹੈ। ਇਸ ਸਮੇਂ ਇਸ ਦਾ ਚਾਰਜ ਇੱਕ ਲੱਖ ਡਾਲਰ ਕੀਤਾ ਗਿਆ ਹੈ, ਪਰ ਡਾਕਟਰਾਂ ਨੂੰ ਰਾਹਤ ਮਿਲ ਸਕਦੀ ਹੈ। ਤੇ ਟਰੰਪ ਨੇ ਉੱਨੀ ਸਤੰਬਰ ਨੂੰ ਇੱਕ ਨਵੇਂ ਕਾਨੂੰਨ ਤੇ ਦਸਤਖਤ ਕੀਤੇ, ਜਿਸ ਦੇ ਬਾਅਦ ਹੁਣ ਸਾਹਮਣੇ ਇਹ ਖਬਰ ਆਈ ਹੈ। ਤੇ ਟਰੰਪ ਦੀ ਘੋਸ਼ਣਾ ਤੋਂ ਬਾਅਦ ਭਾਰਤ ਦੇ I T sector ਦੇ ਵਿੱਚ ਵੀ ਕਾਫੀ ਜ਼ਿਆਦਾ ਹੜਕੰਪ ਮਚਿਆ ਹੋਇਆ ਹੈ, ਕਿਉਂਕਿ ਭਾਰਤ ਐਚ ਵਨ ਬੀ ਵੀਜ਼ਾ ਵਰਤਣ ਵਾਲਾ ਸਭ ਤੋਂ ਵੱਡਾ ਦੇਸ਼ ਹੈ।
ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਹਾਲ ਹੀ ਦੇ ਵਿੱਚ ਨਵੀਂ ਐਚ ਵਨ ਬੀ ਵੀਜ਼ਾ ਬਿਨੈਕਾਰਾਂ ਦੇ ਲਈ ਇੱਕ ਲੱਖ ਡਾਲਰ ਦੀ ਵਾਧੂ ਫੀਸ ਲਾਜ਼ਮੀ ਕੀਤੀ ਸੀ, ਜਿਹਦੇ ਨਾਲ ਟੈਕਨੋਲੋਜੀ ਅਤੇ ਹੋਰ ਖੇਤਰਾਂ ਦੇ ਵਿੱਚ ਹਲਚਲ ਮਚਿਆ ਹੋਇਆ ਹੈ। ਪਰ ਹੁਣ ਇੱਕ ਨਵੀਂ ਖਬਰ ਇਹ ਸਾਹਮਣੇ ਆ ਰਹੀ ਹੈ ਕਿ ਟਰੰਪ ਪ੍ਰਸ਼ਾਸਨ ਇਸ ਫੀਸ ਤੋਂ ਡਾਕਟਰਾਂ ਨੂੰ ਛੋਟ ਦੇਣ ਤੇ ਵਿਚਾਰ ਕਰ ਰਿਹਾ ਹੈ। ਵਾਈਟ ਹਾਊਸ ਦੇ ਬੁਲਾਰੇ ਟੇਲਰ ਰੋਜਰਸ ਨੇ ਇਸ ਗੱਲ ਦਾ ਸੰਕੇਤ ਦਿੱਤਾ ਹੈ ਕਿ ਅਮਰੀਕਾ ਵਿੱਚ ਖਾਸ ਕਰਕੇ ਪੇਂਡੂ ਖੇਤਰਾਂ ਵਿੱਚ ਡਾਕਟਰਾਂ ਦੀ ਘਾਟ ਨੂੰ ਦੇਖਦੇ ਹੋਏ ਇਹ ਫੈਸਲਾ ਲਿਆ ਜਾ ਸਕਦਾ ਹੈ। ਸਰਕਾਰ ਨੂੰ ਅਹਿਸਾਸ ਹੋਇਆ ਹੈ ਕਿ ਜੇਕਰ ਡਾਕਟਰਾਂ ਉੱਤੇ ਇੰਨੀ ਵੱਡੀ ਫੀਸ ਦਾ ਬੋਝ ਪਾਇਆ ਜਾਂਦਾ ਹੈ ਤਾਂ ਅਮਰੀਕਾ ਦੇ ਵਿੱਚ ਡਾਕਟਰਾਂ ਦੀ ਸਪਲਾਈ ਪ੍ਰਭਾਵਿਤ ਹੋ ਸਕਦੀ ਹੈ। ਅਮਰੀਕਨ ਮੈਡੀਕਲ ਐਸੋਸੀਏਸ਼ਨ ਦੇ ਪ੍ਰਧਾਨ ਬੋਬੀ ਮੁਕਮਾਲਾ ਨੇ ਡਾਕਟਰਾਂ ਨੂੰ ਇਸ ਨਵੀਂ ਫੀਸ ਤੋਂ ਛੋਟ ਦੇਣ ਦੀ ਮੰਗ ਕੀਤੀ ਹੈ ਤੇ ਰਿਪੋਰਟਾਂ ਮੁਤਾਬਕ ਮੇਯੋ ਕੋਲ ਤਿੰਨ ਸੌ ਤੋਂ ਵੱਧ ਮਨਜ਼ੂਰਸ਼ੁਦਾ ਵੀਜ਼ਾ ਨੇ। ਇਸ ਨੂੰ ਧਿਆਨ ਦੇ ਵਿੱਚ ਰੱਖਦਿਆਂ ਭਾਰਤੀ ਡਾਕਟਰਾਂ ਨੂੰ ਵੀਜ਼ਾ ਸ਼ੁਲਕ ਦੇ ਵਿੱਚ ਛੋਟ ਮਿਲ ਸਕਦੀ ਹੈ।
ਅਮਰੀਕਨ ਮੈਡੀਕਲ ਐਸੋਸੀਏਸ਼ਨ ਨੇ ਚੇਤਾਵਨੀ ਦਿੱਤੀ ਸੀ ਕਿ ਵੀਜ਼ਾ ਉੱਤੇ ਲੱਗਣ ਵਾਲਾ ਭਾਰੀ ਸ਼ੁਲਕ ਡਾਕਟਰ ਦੀ ਘਾਟ ਨੂੰ ਵਧਾ ਦੇਵੇਗਾ। ਕਈ ਅਮਰੀਕੀ ਹੈਲਥ ਸਿਸਟਮ ਅਤੇ ਮੈਡੀਕਲ ਰੈਜ਼ੀਡੈਂਟਸ ਨੂੰ ਲਿਆਂਦੇ ਜਾਣ ਦੇ ਲਈ ਐਚ ਵਨ ਬੀ ਵੀਜ਼ਾ ਉੱਤੇ ਨਿਰਭਰਤਾ ਜ਼ਿਆਦਾ ਹੈ ਤੇ ਵਾਈਟ ਹਾਊਸ ਦੇ ਪ੍ਰਵਕਤਾ ਟੇਲਰ ਰੋਜ਼ਸ ਨੇ ਕਿਹਾ ਕਿ ਕਾਨੂੰਨ ਸੰਭਾਵਿਤ ਛੋਟਾਂ ਦੀ ਆਗਿਆ ਦਿੰਦਾ ਹੈ। ਇਹਦੇ ਵਿੱਚ ਮੈਡੀਕਲ ਸਟਾਫ ਅਤੇ ਡਾਕਟਰ ਸ਼ਾਮਲ ਹੋ ਸਕਦੇ ਨੇ। ਜੇ ਵੀਜ਼ਾ ਦਾ ਸ਼ੁਲਕ ਘੱਟ ਨਹੀਂ ਕੀਤਾ ਗਿਆ ਤਾਂ ਅਮਰੀਕਾ ਦੇ ਵਿੱਚ ਮੈਡੀਕਲ ਸਟਾਫ ਦੀ ਘਾਟ ਵੱਧ ਸਕਦੀ ਹੈ। ਟਰੰਪ ਪ੍ਰਸ਼ਾਸਨ ਨੇ ਐਚ ਵਨ ਬੀ ਵੀਜ਼ਾ ਬਾਰੇ ਦੱਸਿਆ ਕਿ ਇੱਕੀ ਸਤੰਬਰ ਜਾਂ ਫਿਰ ਇਸ ਤੋਂ ਬਾਅਦ ਦਰਜ ਕੀਤੇ ਨਵੇਂ ਅਰਜ਼ੀਆਂ ਉੱਤੇ ਇੱਕ ਲੱਖ ਡਾਲਰ ਦਾ ਚਾਰਜ ਲੱਗੇਗਾ। ਇਹ ਸਿਰਫ ਇੱਕ ਵਾਰ ਦਾ ਭੁਗਤਾਨ ਹੈ, ਇਸ ਨੂੰ ਸਾਲਾਨਾ ਫੀਸ ਨਾ ਸਮਝਿਆ ਜਾਵੇ। ਦੱਸਣਯੋਗ ਹੈ ਕਿ ਭਾਰਤ ਅਤੇ ਅਮਰੀਕਾ ਦੇ ਵਿੱਚ ਟੈਰਿਫ ਨੂੰ ਲੈ ਕੇ ਤਣਾਅ ਸੀਗਾ, ਪਰ ਹੁਣ ਵੀਜ਼ਾ ਉੱਤੇ ਵੀ ਗਤੀਵਿਧੀ ਵੱਧ ਗਈ ਹੈ। ਹਾਲਾਂਕਿ ਜਲਦ ਹੀ ਇਹਨਾਂ ਮਾਮਲਿਆਂ ਦਾ ਹੱਲ ਨਿਕਲ ਸਕਦਾ ਹੈ। ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਹਾਲ ਹੀ ਦੇ ਵਿੱਚ ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਓ ਦੇ ਨਾਲ ਮੁਲਾਕਾਤ ਵੀ ਕੀਤੀ ਹੈ।